ਅੱਜ ਦੀ ਇਹ ਗੱਲਬਾਤ ਬੜੀ ਕੀਮਤੀ ਹੈ, ਕਿਉਂਕਿ ਇਹ ਸਾਨੂੰ ਉਹ ਤਿੰਨ ਮੰਤਰ ਦੱਸਦੀ ਹੈ ਜੋ ਜੀਵਨ ਨੂੰ ਅਸਲ ਵਿੱਚ ਸੁਖੀ, ਸ਼ਾਂਤ ਅਤੇ ਰੱਬੀ ਰਜ਼ਾ ਵਾਲਾ ਬਣਾ ਸਕਦੇ ਨੇ। ਇਹ ਤਿੰਨ ਉਪਦੇਸ਼ ਨਹੀਂ, ਇਹ ਸਿੱਖਿਆਵਾਂ ਵੀ ਕੋਈ ਆਮ ਨਹੀਂ। ਇਹ ਉਹ ਖਜ਼ਾਨੇ ਨੇ ਜੋ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਨੇ ਆਪਣੀ ਸੁਪੁੱਤਰੀ ਬੀਬੀ ਭਾਨੀ ਜੀ ਨੂੰ ਬਖਸ਼ੇ। ਜਿਵੇਂ ਮਾਂ-ਪਿਓ ਆਪਣੇ ਬੱਚੇ ਨੂੰ ਜੀਵਨ ਦਾ ਰਾਹ ਦੱਸਦੇ, ਉਸੇ ਤਰ੍ਹਾਂ ਗੁਰੂ ਸਾਹਿਬ ਨੇ ਸਾਨੂੰ ਵੀ ਇਹੀ ਰਾਹ ਦੱਸਿਆ। ਜੇ ਤਿੰਨ ਸਿਧਾਂਤ ਅਸੀਂ ਜੀਵਨ ਵਿੱਚ ਉਤਾਰ ਲਈਏ ਤਾਂ ਸਾਡਾ ਘਰ, ਸਾਡਾ ਮਨ ਤੇ ਸਾਡਾ ਜੀਵਨ ਸੱਚਮੁੱਚ ਰੱਬ ਦੀਆਂ ਬਖਸ਼ਿਸ਼ਾਂ ਨਾਲ ਭਰ ਸਕਦਾ ਹੈ। ਪਹਿਲਾ ਭੱਬਾ ਹੈ ਭੁੱਲ ਜੀ। ਸੰਗਤ ਜੀ, ਮਨੁੱਖ ਹੋ ਕੇ ਸਾਡੇ ਕੋਲੋਂ ਬਹੁਤ ਸਾਰੀਆਂ ਭੁੱਲਾਂ ਹੋ ਜਾਂਦੀਆਂ ਨੇ, ਕਿਉਂਕਿ ਮਨੁੱਖ ਦਾ ਭੁੱਲ ਗਹਿਣਾ ਹੈ। ਪਰ ਮਹਾਨਤਾ ਇਸ ਵਿੱਚ ਹੈ ਕਿ ਜੇ ਜੀਵਨ ਵਿੱਚ, ਰਿਸ਼ਤਿਆਂ ਵਿੱਚ, ਸਹੁਰੇ ਘਰ ਵਿੱਚ, ਗੱਲਬਾਤ ਵਿੱਚ ਜਾਂ ਕਿਸੇ ਛੋਟੀ ਵੱਡੀ ਸਥਿਤੀ ਵਿੱਚ ਸਾਡੇ ਹੱਥੋਂ ਭੁੱਲ ਹੋ ਜਾਵੇ ਤਾਂ ਉਸ ਵੇਲੇ ਹੱਥ ਜੋੜ ਕੇ ਆਪਣੀ ਗਲਤੀ ਕਬੂਲ ਕਰ ਲਓ। ਆਪਣੀ ਭੁੱਲ ਮੰਨਣ ਵਾਲਾ ਕਦੇ ਛੋਟਾ ਨਹੀਂ ਹੁੰਦਾ, ਬਲਕਿ ਰੱਬ ਅੱਗੇ ਉਸ ਦਾ ਦਰਜਾ ਹੋਰ ਵੀ ਵੱਧ ਜਾਂਦਾ ਹੈ। ਗੁਰਬਾਣੀ ਵਿੱਚ ਸਾਫ਼ ਦੱਸਿਆ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ। ਦੂਸਰਾ ਭੱਬਾ ਹੈ ਭਲਾ। ਗੁਰੂ ਸਾਹਿਬ ਜੀ ਦੂਜੀ ਸਿੱਖਿਆ ਸਾਡੇ ਮਨ ਦਾ ਕਾਇਆ ਕਲਪ ਕਰ ਦਿੰਦੀ ਹੈ। ਕਹਿੰਦੇ ਨੇ ਸਰਬੱਤ ਦਾ ਭਲਾ ਮੰਗੋ। ਜਿਹੜੇ ਘਰ ਦੀਆਂ ਬੀਬੀਆਂ ਭੈਣਾਂ ਆਪਣੀਆਂ ਅਰਦਾਸਾਂ ਵਿੱਚ ਸਰਬੱਤ ਦਾ ਭਲਾ ਮੰਗਦੀਆਂ ਨੇ, ਉਹਨਾਂ ਦੇ ਘਰਾਂ ਵਿੱਚ ਕਦੇ ਕਲੇਸ਼ ਨਹੀਂ ਵਸਦਾ, ਚਾਹੇ ਕੋਈ ਆਪਣਾ ਹੋਵੇ ਜਾਂ ਬੇਗਾਨਾ, ਚਾਹੇ ਗਵਾਂਢੀ ਹੋਵੇ ਜਾਂ ਰਿਸ਼ਤੇਦਾਰ, ਸਾਰਿਆਂ ਲਈ ਭਲਾ ਮੰਗੋ। ਜੋ ਮਨੁੱਖ ਦੂਸਰਿਆਂ ਲਈ ਭਲਾ ਮੰਗਦਾ ਹੈ, ਰੱਬ ਉਸ ਦਾ ਆਪ ਰਾਹ ਸੌਖਾ ਕਰ ਦਿੰਦਾ ਹੈ। ਹਰ ਵਿਅਕਤੀ ਆਪਣੇ ਗਲੀ ਮੁਹੱਲੇ ਲਈ, ਸਾਰੇ ਪਿੰਡ ਨਗਰ ਲਈ, ਆਪਣੇ ਬੱਚਿਆਂ ਲਈ ਦਿਲੋਂ ਭਲਾ ਮੰਗ ਦਈਏ ਤਾਂ ਰੱਬ ਉਹ ਭਲੇ ਸਾਡੇ ਘਰ ਵੀ ਵਾਪਸ ਜ਼ਰੂਰ ਭੇਜਦਾ ਹੈ। ਤੀਸਰਾ ਭੱਬਾ ਹੈ ਭਾਣਾ ਜੀ। ਜੀਵਨ ਕਦੇ ਇੱਕੋ ਵਰਗਾ ਨਹੀਂ ਰਹਿੰਦਾ, ਕਦੇ ਸੁੱਖ ਕਦੇ ਦੁੱਖ, ਇਹ ਤਾਂ ਰੱਬ ਦੀ ਬਣਾਈਆਂ ਲਹਿਰਾਂ ਨੇ। ਮਨੁੱਖ ਦੀ ਕਲਾ ਹੈ ਕਿ ਉਹ ਹਾਲਾਤਾਂ ਨਾਲ ਨਹੀਂ, ਰੱਬ ਦੀ ਰਜ਼ਾ ਨਾਲ ਚੱਲਦਾ ਹੈ। ਜੋ ਭਾਣੇ ਨੂੰ ਮੰਨ ਲੈਂਦਾ ਹੈ ਉਹ ਕਦੇ ਹਾਰਦਾ ਨਹੀਂ, ਕਿਉਂਕਿ ਉਸ ਨੂੰ ਪਤਾ ਹੁੰਦਾ ਹੈ ਜੋ ਵੀ ਹੋ ਰਿਹਾ ਹੈ ਮੇਰੇ ਗੁਰੂ ਦੀ ਰਜ਼ਾ ਨਾਲ ਹੋ ਰਿਹਾ ਹੈ। ਜੀਵਨ ਦੇ ਸੁੱਖ ਆਉਣ ਦਾ ਧੰਨਵਾਦ ਕਰੋ, ਦੁੱਖ ਆਉਣ ਦਾ ਧੀਰਜ ਧਰੋ ਤੇ ਰਜ਼ਾ ਮੰਨੋ। ਭਾਣਾ ਮੰਨਣਾ ਮਨ ਨੂੰ ਸਥਿਰ ਕਰਦਾ ਹੈ, ਘਰ ਵਿੱਚ ਸ਼ਾਂਤੀ ਲਿਆਉਂਦਾ ਹੈ ਤੇ ਜੀਵਨ ਨੂੰ ਕਦੇ ਟੁੱਟਣ ਨਹੀਂ ਦਿੰਦਾ। ਸੰਗਤ ਜੀ ਜੀ ਇਹ ਤਿੰਨ ਭੱਬੇ, ਭੁੱਲ, ਭਲਾ ਤੇ ਭਾਣਾ, ਜੋ ਗੁਰੂ ਅਮਰਦਾਸ ਜੀ ਨੇ ਬੀਬੀ ਭਾਨੀ ਜੀ ਨੂੰ ਸਿਖਾਏ ਸਨ, ਅਸੀਂ ਵੀ ਆਪਣੀ ਜ਼ਿੰਦਗੀ ਵਿੱਚ ਅਪਣਾ ਲਈਏ ਤਾਂ ਯਕੀਨ ਕਰੋ ਜੀ, ਜੀ ਮਨੁੱਖ ਦਾ ਜੀਵਨ ਖੁਸ਼ੀਆਂ ਨਾਲ ਭਰ।